ਬੰਧਉ ਗੁਰਪਦ ਕੰਝ ਕਿਰਪਾ ਸਿੰਦੂ ਨਰ ਰੂਪ ਹਰੀ ਮਾਮੋਤਮ ਪੁੰਨ ਜਾਸੂ ਚੰਦਰ ਕਰ ਲਖ ਮਾਮੋਤਮ ਪੁੰਨ ਜਾਸੂ ਵਚ

ਕਿ ਬੇ ਕਬੀਲਾ ਚਨ ਬਰਨਉ ਰਾਮ ਸਰੀਰ ਪਰੋ ਚਨ ਬਰਨਉ ਰਾਮ ਸਰੀਰ ਪਰੋ ਚਨ ਬਰਨਉ ਰਾਮ ਬੰਗ ਉਪਰਮ ਮੈਸੂਰ ਚਰਨਾ ਮੋਜਨੀ ਸਾਇ ਸਾਬ ਹਰ ਨਾਮ ਮੋਹ ਜਨੀ ਕੇ ਸਾਇ ਸਾਬ ਹਰ ਨਾਮ ਤਰਸਦਾਸ ਜੀ ਪਹਿਲੋ ਗੁਰੂ ਵੰਦਨਾ ਪਠਿਆ ਗੁਰੂ ਦੇ ਚਰਨੇ ਦੀ ਵੰਦਨਾ ਗੁਰੂ ਦੇ ਚਰਨ ਨਖ ਦੀ ਵੰਦਨਾ ਕਰੇ ਨੇ ਗੁਰੂ ਦੇ ਚਰਨੇ ਦੀ ਰਜ ਜੀ ਵੰਦਨਾ ਕਰੇ અને તુલસીદાસ ચેતા કે ગુરુ ચ રાજ અખી મે આી અને પેલો જીવન મે માણું જે દ્રષ્ટિ ત જેડી તી દ્રષ્ટિ તેડી સૃષ્ટિ શ્રષષ્ટિ ચરણે મે ગુરુજી રાજ રજ અને વંદના પેલો પહેલો શરૂઆત કયા કે વંદ પ્રથમ મહીસુર ચરણ પેલો મહીસુર મૈ એટલે પૃથ્વી અને પૃથ્વીયા જ દેવતા બ્રાહ્મણની પેલો વંદના કયા ਨੇ ਬ੍ਰਾਹਮਣ ਕੇ ਵੰਦਉ ਪ੍ਰਥਮ ਮਹੀਸੂਰ ਚਰਣਾ ਕੇ ਮੋਹ ਜਨਿਤ ਸੰਸੈ ਸਭ ਹਰਨਾ ਮੋਹ ਮਜ ਉਤਪਲ ਤਲ ਜੋ ਸੰਸੈ ਵੇਤੋ ਇਨ ਜੋ ਹਰਨ ਕੰਦਲ ਇਨੀ ਬ੍ਰਾਹਮਣੀ ਜੀ ਪਹਿਲੋ ਵੰਦਨ ਕਿਆ ਆ ਕਾਰਨ ਕੇ ਜਗਤ ਮੇ ਡੋਖਰੂ ਪਾਦ ਪਹਿਲਵਾ ਕੇ ਮੋਹ ਸਕਲ ਵਿਆਧਨ ਕਰ ਮੂਲਾ ਤਿੰਤੇ ਪੁਨੀ ਉਪਜੈ ਬਹੁ ਸੂਲਾ ਮੋਹ ਜ ਮਣੀ ਵਿਆਧੀ ਜੋ ਮੂਲ ਆ ਤੇ ਇਨ ਮੋਹ ਜੋ ਨਾਸ ਕੰਦਲ ਐੜਾ ਮਹੀਸੂਰ ਬ੍ਰਾਹਮਣੀ ਜੀ ਪਹਿਲੋ ਵੰਦਨ ਕਰੀਂਦਾ ਤੁਲਸੀਦਾਸ ਜੀ बंधम प्रथम मैसूर चरना मौज निक संग साई साब हरना सुजन समाज सकल गुण खानी सुजन समाज सकल गुण खानी करहु प्रणाम सप्रेम सुबह करऊ प्रणाम सप्रेम पटिया तुलसीदास जी साधु जी वंदना करी था साधु जी चरित्र जी वंदना करी था साधू साधु केड़ा होना खपे साधु चरित शुभ चरित कपासु साधु चरित शुभ चरित कपासु

पावा बंगनी जय जगी जस पावा मुद मंगलमय संत समाजी ओद ਨਾਮੈ ਸੰਦ ਸਮਾਜੂ ਜੋ ਜਗ ਜਗ ਨਾਮ ਤੇਰਾ ਨਾਮ ਜੋ ਜਗ ਜਗ ਨਾਮ ਤੇਰਾ ਨਾਮ ਰਾਮ ਭਗਤੀ ਜਾ ਸੁਰ ਸਤਿ ਜਾ ਉਦ ਮੰਗਲਮય ਸੰਤ ਸਮਾਜੂ ਜੋ ਜਗ ਜੰਗ